ਦਿਆਲ ਨ ਤੋ ਸਰ ਮੋਸੋ ਅਗਿਆਨ ਨਾ ਤੋਸੋ ਵਿਚਾਰੀ ਮੋਸੋ ਨ ਪਤਿਤ ਪਾਵਨ ਤੋਸਰ ਮੋਸੂ ਬੇਕਾਰੀ ਨਾ ਤੋਸ ਉਪਕਾਰੀ ਮੇਰੇ ਹੈ ਅਵਗੁਣ ਤੋ ਗੋਣ ਸਾਗਰ ਜਾਤ ਰਸਤਲ ਓਟ ਤੁਹਾਰੀ ਮੇਰੇ ਹੈ ਅਵਗੁਣ ਤੋ ਗੁਣ ਸਾਗਰ ਜਾਤ ਰਸਤਲ ਓਟ ਤੁਹਾਰੀ ਪਰਮ ਸਤਕਾਰਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਤਨ ਤਨ ਗੁਰੂ ਜਨ ਸਦੀ ਪਿੱਤਰ ਗੋਦ ਜੁਰ ਬੱਟੀ ਸਾ ਸੰਗ ਜਿਓ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤ ਸੰਗਤ ਦੀਆਂ ਘੜੀਆਂ ਦਾ ਆਨੰਦ ਮਾ ਰਹੇ ਹੋ 10 ਤੋਂ ਪਹਿਲਾਂ ਗੁਰਮਖਾਨੇ ਜਪਜੀ ਸਾਹਿਬ ਦੇ ਪਾਠ ਉਪਰੰਤ ਚਪਈ ਸਬੀ ਦੇ ਪਾਠ ਉਪਰੰਤ ਗੁਰਮਖਾਨੇ ਕੀਰਤਨ ਦੁਆਰਾ ਸੰਗਤਾਂ ਨੇ ਦਰਸ਼ਨ ਕੀਤੇ ਆਓ ਸਤਿਗੁਰੂ ਕਿਰਪਾ ਕਰਨ ਸਤਿਗੁਰੂ ਤਰਸ ਕਰਨ ਕੁਝ ਕੁ ਸਮਾਂ ਸਤਿਗੁਰੂ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਜੀ ਸਭ ਤੋਂ ਪਹਿਲਾਂ ਸਹੀ ਬੀ ਕਮਾਲ

ਪੰਡਿਤ ਕਿਰਪਾ RAM ਦੀ ਅਗਵਾਈ ਦੇ ਵਿੱਚ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਪਿਤਾ ਦੀ ਸ਼ਰਨ ਵਿੱਚ ਪਹੁੰਚੇ ਇਹ ਪੰਡਿਤ ਕਿਰਪਾ RAM ਜੀ ਥੋੜਾ ਜਿਹਾ ਇਹਨਾਂ ਦਾ ਪਿਛੋਕਰ ਇਹ ਪੰਡਿਤ ਕਿਰਪਾ RAM ਕੌਣ ਨੇ ਗੁਰਮਖੋ ਦੇ ਪੰਡਿਤ ਕਿਰਪਾ ਰਾਮ ਗੁਰੂ ਨਾਨਕ ਪਾਸ਼ਾ ਵੇਲੇ ਜਦੋਂ ਸਤਿਗੁਰੂ ਗੁਰੂ ਨਾਨਕ ਪਾਸ਼ਾ ਸੰਸਾਰ ਦਾ ਭਲਾ ਕਰਦੇ ਆ ਕਰਦੇ ਆ ਮਟਨ ਦੇ ਇਲਾਕੇ 'ਚ ਪਹੁੰਚੇ ਨਾ ਉੱਥੋਂ ਦਾ ਇੱਕ ਬ੍ਰਾਹਮਣ ਹੋਇਆ ਵਿਦਵਾਨ ਹੋਇਆ ਕੀ ਨਾਮ ਸੀ ਉਹਦਾ ਬ੍ਰਹਮਦੱਤ ਇਨੇ ਬਹੁਤ ਧੰਨ ਗ੍ਰੰਥ ਪੜ੍ਹੇ ਬਹੁਤ ਕਿਤਾਬਾਂ ਪੜ੍ਹੀਆਂ ਬਹੁਤ ਵੱਡਾ ਵਿਦਵਾਨ ਬਣ ਗਿਆ ਵਿਦਵਾਨ ਬਣਨ ਤੋਂ ਬਾਅਦ ਕੀ ਹੋਇਆ ਤੈਨੂੰ ਆਪਣੇ ਵਿਦਵਤਾ ਦਾ ਹੰਕਾਰ ਹੋ ਗਿਆ ਇਹ ਹੰਕਾਰ ਦੇ ਟੋਏ ਜਿ ਡਿੱਗ ਪਿਆ ਹੁਣ ਜਿਹੜਾ ਕੋਈ ਵੀ ਇਹਨੂੰ ਵਿਦਵਾਨ ਮਿਲਦਾ ਹੈ ਪੰਡਿਤ ਮਿਲਦਾ ਹੈ ਉਹਨੂੰ ਕਹਿੰਦਾ ਮੇਰੇ ਨਾਲ ਚਰਚਾ ਕਰ ਬਈ ਚਰਚਾ ਕਰਨ ਤੋਂ ਪਹਿਲਾਂ ਇੱਕ ਸ਼ਰਤ ਰੱਖਦਾ ਸ਼ਰਤ ਕੀ ਕਹਿੰਦਾ ਜੇ ਮੈਂ ਚਰਚਾ 'ਚ ਹਾਰ ਗਿਆ ਜਿੰਨੇ ਵੀ ਮੇਰੇ ਕੋਲ ਧਾਰਮਿਕ ਗ੍ਰੰਥ ਨੇ ਜਿੰਨੀਆਂ ਵੀ ਧਾਰਮਿਕ ਕਿਤਾਬਾਂ ਨੇ ਮੈਂ ਤੁਹਾਨੂੰ ਦੇ ਦੇਵਾਂਗਾ ਜੇ ਮੈਂ ਜਿੱਤ ਗਿਆ ਜਿੰਨੀਆਂ ਵੀ ਤੇਰੇ ਕੋਲ ਧਾਰਮਿਕ ਕਿਤਾਬਾਂ ਨੇ ਜਾਂ ਧਾਰਮਿਕ ਗ੍ਰੰਥ ਤੇਰੇ ਕੋਲ ਲੈ ਲਵਾਂਗਾ ਇੰਨੇ ਪਤਾ ਨਹੀਂ ਕਿੰਨੇ ਇੱਕ ਵਿਦਵਾਨਾਂ ਨੂੰ ਚਰਚਾ ਤੇ 라 ਦਿੱਤਾ ਅਜ ਸੰਸਾਰ ਦਾ ਭਲਾ ਕਰਦੇ ਆ ਕਰਦੇ ਆ ਨਾਲ ਇਹਦਾ ਵੀ ਭਲਾ ਹੋਣਾ ਸੀ ਬ੍ਰਹਮ ਦੱਤਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਮੱਟਨ ਦੀ ਧਰਤੀ ਦੇ ਪਹੁੰਚੇ ਪੇ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਵਿਚਾਰ ਚਾ ਕਰਨ ਵਾਸਤੇ ਗਿਆ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਸਾਹਮਣੇ ਗਿਆ ਨਾ ਮੇਰੇ ਬਾਬੇ ਨੇ ਬੜੇ ਸਹਿਜ ਵਿੱਚ ਆਖਿਆ ਬ੍ਰਹਮ ਦੱਤ ਜੀ ਪੰਡਿਤ ਜੀ ਇਧਰ ਧਿਆਨ ਦਿਓ ਸਤਬੂਨੇ ਫਿਰ ਹੁਣ ਬਾਣੀ ਦਾ ਬਾਣ ਮਾਰਿਆ ਮੇਰੇ ਬਾਬਾ ਜੀ ਨੇ ਕੀ ਆਖਿਆ ਕਹਿੰਦੇ ਪਰ ਪਰ ਗੱਡੀ ਲੱਦੀ ਏ ਪਰ ਪਰ ਭਰੀ ਏ ਸਾਥ ਪਰ ਪਰ 베ਰੀ ਪਈ ਏ ਪਰ ਪਰ ਗੱਡੀਆਂ ਖਾਤ ਪੜੀ ਹੈ ਜਿੱਤੇ ਪਰਸ ਬਰਸ ਪੜੀ ਹੈ ਜਿੱਤੇ ਮਾਸ ਪੜੀ ਹੈ ਜਿੱਤੀ ਅਰਜਾ ਪੜੀ ਹੈ ਜਿੱਤੇ ਸਾਸ ਨਾਨਕ ਲੇਖੇ ਇੱਕ ਗੱਲ ਹੋਰ ਹਮੇ ਝਖਣਾ ਝਾਕ ਇਹ ਤੀਰ ਮਾਰਿਆ ਬਾਬੇ ਨੇ ਚਲੋ ਬਾਣੀ ਦਾ ਬਾਣ ਵੱਜਿਆ ਬ੍ਰਹਮਦਤ ਤੇ ਕੀ ਹੋਇਆ ਜੀ ਕਬੀਰ ਸਤਗੁਰੂ ਸੂਰ ਮੇ ਬਾਹਾ ਬਾਣ ਜੋ ਦੇਕ ਲਾਗਤ ਹੀ ਭੋਏ ਗਿਰ ਪਰਿਆ ਪਰਾ ਕਰੇ ਜੇ ਛੇਕ ਇਹ ਉਸੇ ਵ ਲਈ ਸਤਬ ਦੇ ਚਰਨ ਅਤ ਡਿੱਗ ਪਿਆ ਸਤਗੁਰੂ ਮੇਰੀਆਂ ਭੁੱਲਾਂ ਬਖਸ਼ ਲਿਓ ਸਤਿਗੁਰੂ ਜੀ ਅੱਖ ਲੱਗਿਓ ਬ੍ਰਹਮਦਤ ਧਾਰਮਿਕ ਕਿਤਾਬਾਂ ਪੜਨੀਆਂ ਬਹੁਤ ਚੰਗੀ ਗੱਲ ਹੈ ਧਾਰਮਿਕ ਗ੍ਰੰਥ ਪੜਨੇ ਬਹੁਤ ਚੰਗੀ ਗੱਲ ਹੈ ਪਰ ਉਹਨਾਂ ਦਾ ਹੰਕਾਰ ਹੋ ਜਾਣਾ ਇਹ ਸਭ ਤੋਂ ਵੱਡਾ ਰੋਗ ਹੈ ਫਿਰ ਸਤਗੁਰੂ ਨੇ ਇਹਨੂੰ ਵੀ ਸਤੇ ਰਸਤੇ ਪਾਇਆ ਸੱਚ ਨਾਲ ਜੋੜਿਆ ਇਹ ਬ੍ਰਹਮਦਤ ਦਾ ਕੇ ਪੁੱਤਰ ਹੋਇਆ ਜਿਹਦਾ ਨਾਮ ਆਇਆ ਪੰਡਿਤ ਨਾਰਾਇਣ ਦਾਸ ਇਹ ਪੰਡਤ ਨਾਰਾਇਣ ਦਾਸ ਦਾ ਕੇ ਪੱਤਰ ਹੋਇਆ ਜੀ ਜਦੋਂ ਨਾਮ ਆਇਆ ਪੰਡਿਤ ਅਰੂਰਾਮ ਅਰੂਰਾਮ ਦਾ ਪੱਤਰ ਹੋਇਆ ਅੱਗੇ ਪੰਡਿਤ ਕਿਰਪਾ ਰਾਮ ਪਟਵੀਆਂ ਦੇ ਮੁਤਾਬਕ ਇਹ ਪੰਡਿਤ ਕਿਰਪਾ ਰਾਮ ਹੁਣ ਗੁਰਦੇਵ ਹੱਥ ਦੀ ਸ਼ਰਧ ਵਿੱਚ ਹੱਥ ਜੋੜ ਕੇ ਖਲੋਤਾ ਹੈ ਹੁਣ ਪੰਡਿਤ ਕਿਰਪਾ ਰਾਮ ਨਾਲ ਹੋਰ ਪੰਡਤ ਨੇ ਅੱਖਾਂ ਤੇ ਜਿਗਰਾਗ ਹੈ ਤੇ ਸਤਿਗੁਰੂ ਕਹਿੰਦੇ ਵੀ ਤੁਸੀਂ ਕਿੱਥੋਂ ਆਏ ਹੋ ਕਿਉਂ ਆਏ ਹੋ ਅੱਖਾਂ ਤੇ ਵਿਰਾਗ ਕਿਉ ਹੈ ਹੱਥ ਜੋੜ ਕੇ ਕਹਿਓ ਕਿਰਪਾ ਰਾਮ ਦਤ ਬ੍ਰਾਹਮਣ ਮਟਨਗਰਾਮ ਕਿਤੇ ਬ੍ਰਾਹਮਣ ਸਤ ਜੀ ਜੰਨੇ ਪਰਪੋਤਾ ਵਾਂ ਮਟਨ ਤੋਂ ਆਇਆ ਦੁਖੀਏ ਬਿਪਰ ਚੱਲ ਕੇ ਆਏ ਪੂਰੀ ਆਨੰਦ ਓ ਪਿਤਾ ਜੀ ਅਸੀਂ ਦੁਖੀਏ ਤੁਹਾਡੇ ਕੋਲ ਆਏ ਆ ਦੁਖੀਏ ਬਿਪਰ ਚੱਲ ਕੇ ਆਏ ਪੂਰੀ ਆਨੰਦ ਬਾਹਾਂ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ हे गरीब नवाज जी ਤੁਹਾਡੇ ਪਿਤਾ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਅਣਖਾਂ ਦੀ ਖਾਤਰ ਜੂਝਦੇ ਰਹੇ ਨੇ ਮਹਾਰਾਜ ਅੱਜ ਸਾਡੀ ਅਣਖ ਰੋਲਦੀ ਪਈ ਕਿਰਪਾ ਕਰੋ ਸਾਡੀ ਬਾਹ ਫੜੋ ਸਾਡੀ ਬਾਹ ਫੜੋ ਜਦੋਂ ਆਖਿਆ ਨਾ ਬਾ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ ਇਹਨਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਚਪਨ ਦੀ ਉਮਰ ਹੈ ਆ ਕੇ ਗੁਰੂ ਤੇਗ ਬਹਾਦਰ ਦੀ ਗੋਦ 'ਚ ਬੈਠ ਗਏ ਆ ਸੁਣਿਆ ਜੀ ਗੁਰਮੁਖਾ ਤੁਸੀਂ ਅੱਗੇ ਨਾਮ ਅਜੇ ਗੋਬਿੰਦ ਰਾਏ ਹੈ ਅਖਣਗੇ ਗੁਰਦੇਵ ਪਿਤਾ ਜੀ ਇਹ ਬ੍ਰਾਹਮਣ ਲੋਕ ਅੱਖਾਂ ਜੇ ਅਥਰੂ ਕਿਉਂ ਇਨ੍ਹਾਂ ਦੇ ਇਹ ਰੋ ਕਿਉਂ ਰਹੇ ਨੇ ਸਤਗੁਰੂ ਜੀ ਆਖਣ ਲੱਗੇ ਪੁੱਤਰ ਇਹ ਔਰੰਗ ਦੇ ਵੱਲੋਂ ਸਤਾਏ ਹੋਏ ਨੇ ਇਹ ਪੁਕਾਰ ਪਰ ਕਰਦੇ ਨੇ ਸਾਡੀ ਵਾਹ ਪਰੋ ਗੁਰੂ ਗੋਬਿੰਦ ਸਿੰਘ ਮੇਰਾ ਨਾਮ ਅਜੀਤ ਗੋਬਿੰਦ ਰਾਏ ਪਿਤਾ ਜੀ ਬਾਪੜੂ ਫਿਰ ਸ਼ਰਨ ਵਿੱਚ ਆਏ ਨੇ ਪੁੱਤਰ ਸੀਸ ਦਾ ਬਲੀਦਾਨ ਦੇਣਾ ਪਵੇਗਾ ਤੂੰ ਅਨਾਥ ਹੋ ਜਾਵੇਂਗਾ ਉਮਰ ਛੋਟੀ ਹੈ ਮੈਂ ਕਈ ਵਾਰ ਸੋਚਦਾ ਨੌ ਸਾਲ ਉਮਰ ਲਗਭਗ ਨਾਨਕ ਬਾਦਸ਼ਾਹ ਦੀ ਸੀ ਜਦੋਂ ਪੰਡਤ ਜਨੈੂਪਨ ਆਇਆ ਨਾ ਕਰ ਦਿੱਤੀ ਅੱਜ ਲਗਭਗ 9 ਸਾਲ ਉਮਰ ਗੋਬਿੰਦ ਰਾਏ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੈ ਕਹਿੰਦੇ ਪਿਤਾ ਜੀ ਇਹਨਾਂ ਦੀ ਬਾਹ ਫੜੋ ਇਹਨਾਂ ਦੇ ਜਿਨੈੂ ਨੂੰ ਖਤਰਾ ਹੈ ਔਰੰਗਜ਼ੇਬ ਜ਼ਬਰਦਸਤੀ ਜਿਨੈੂ ਉਤਾਰ ਰਿਹਾ ਹੈ ਤੇ ਗੁਰਤੇਗ ਭੱਜੇ ਅਗਲੇ ਪੱਤਰ ਤੂੰ ਅਨਾਥ ਹੋ ਜਾਏਂਗਾ ਫਿਰ ਤੇਰੇ ਸਿਰ ਤੋਂ ਪਿਤਾ ਦਾ ਸਾਯਾ ਉੱਠ ਜਾਏਗਾ ਤੋ ਪਿਤਾ ਜੀ ਜੇ ਮੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਡਦਾ ਹੈ ਹਿੰਦੁਸਤਾਨ ਦੇ ਲੱਖਾਂ ਬੱਚੇ ਅਨਾਥ ਹੋਣ ਤੋਂ ਬਚ ਜਾਣ ਹਿੰਦੁਸਤਾਨ ਦੇ ਲੱਖਾਂ ਹੀ ਬੱਚੇ ਅਨਾਥ ਹੋਣ ਤੋਂ ਬਚ ਜਾਣ ਜੇ ਮੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਡਦਾ ਮੈਨੂੰ ਇਹ ਸੌਦਾ ਮਹਿੰਗਾ ਨਹੀਂ ਸਤਗੁਰ ਨੇ ਘੁੱਟ ਕੇ ਗੱਲ ਦੇ ਨਾਲ ਆਇਆ ਗੁਰਤੇਗ ਬਾਧਰ ਜੀ ਨੇ ਹੁਣ ਸਾਧਗੁਰੂ ਪ੍ਰਤੇਗ বাহাদুর ਦੀ ਪੰਡਿਤ ਕਿਰਪਾ ਰਾਮ ਵਾਲੇ ਇਸ਼ਾਰਾ ਕਰਕੇ ਕਹਿੰਦੇ ਪੰਡਿਤ ਜੀ ਕੀ ਕਹਿੰਦੇ ਹੋ ਫਿਰ ਉਹ ਗੱਲ ਦੁਹਾਈ ਦੁਖੀਏ ਬਿਪਰ ਚੱਲ ਕੇ ਆਏ ਪੂਰੀ ਆਨੰਦ ਬਾ ਸਾਡੀ ਪਕੜੀਏ ਗੁਰੂ ਹਰਗੋਬਿੰਦ ਕੇ ਚੰਦ ਹੁਣ ਅੱਗੋਂ ਗੁਰ ਤੇਗ ਬਹਾਦਰ ਜੀ ਇੱਥੇ ਭਟ ਚਾਂਦ ਜੀ ਨੇ ਬੜਾ ਸੋਹਣਾ ਦੋਰਾ ਗੁੰਦਿਆ ਜੀ ਗੁਰ ਤੇਗ ਬਹਾਦਰ ਜੀ ਕਹਿੰਦੇ ਚਿਤ ਚਰਨ ਕਮਲ ਕਾ ਅਸਰ ਚਿਤ ਚਰਨ ਕਮਲ ਸੰਗ ਜੋੜੀਏ ਮਨ ਲੋਚੇ ਬੁਰਾਈਆਂ ਗੁਰ ਸ਼ਬਦੀ ਏ ਮਨ ਹੋਰੀਏ ਉਹ ਬਾਹ ਜਨਾ ਦੀ ਪਕੜੀਏ ਸਿਰ ਦੀ ਜੇ ਬਹਿ ਨਾ ਛੋਰੀਏ ਤੇਗ ਬਹਾਦਰ ਬੋਲਿਆ ਤਰ ਪਾਈਏ ਧਰਮ ਨਾਸ਼ੂਰੀਏ ਸਤਿਗੁਰ ਕਹਿੰਦੇ ਜਦੋਂ ਬਾਹ ਫੜ ਲਈਏ ਇਹ ਸਿਰਫ ਤਾਂ ਫਿਰ ਜਾ ਸਕਦਾ ਫਿਰ ਬਾਣੀ ਛੱਡੀ ਦੀ ਕਹਿੰਦੇ ਜਾ ਔਰੰਗਜ਼ੇਬ ਨੂੰ ਕਹਿ ਦਿਓ ਸਾਡੇ ਆਗੂ ਗੁਰ ਤੇਗ ਬਹਾਦਰ ਜੀ ਨੇ ਉਹ ਜਿੱਦਾਂ ਕਹਿਣਗੇ ਅਸੀਂ ਉਹਨਾਂ ਦੇ ਪਿੱਛੇ ਆ ਜਾਓ ਜਾ ਕੇ ਕਹਿ ਦੇ ਔਰੰਗਜ਼ੇਬ ਨੂੰ ਇਫਤਖਾਰ ਖਾਨ ਨੂੰ ਕਹਿ ਦਿਓ ਜੋ ਗਵਰਨਰ ਸੀ ਕਸ਼ਮੀਰ ਦਾ ਕਹਿ ਦਿਓ ਉਹਨੂੰ ਪ੍ਰਥਮ ਗੁਰੂ ਕਰੋ ਮੁਸਲਮਾਨ ਮਗਰ ਹੋਵੇਗਾ ਸਗਲ ਜਹਾਨ ਸਾਧੂ ਨੇ ਕਹਿ ਦਿਓ ਜਾ ਕੇ ਜੇ ਗੁਰੂ ਨੂੰ ਮੁਸਲਮਾਨ ਕਰ ਲੋਗੇ ਤਾਂ ਮਗਰੋਂ ਅਸੀਂ ਜਿੰਨੇ ਵੀ ਪੰਡਤ ਆ ਉਹ ਵੀ ਮੁਸਲਮਾਨ ਬਣ ਜਾਵਾਂਗੇ ਪ੍ਰਥਮ ਗੁਰੂ ਕਰੋ ਮੁਸਲਮਾਨ ਮਗਰ ਹੋਵੇਗਾ ਸਗਲ ਜਹਾਨ ਸਤ ਗੁਰੂ ਫਿਰ ਦਿੱਲੀ ਪਹੁੰਚੇ ਜੀ ਹੁਣ ਤਿੰਨ ਸ਼ਰਤਾਂ ਰੱਖੀਆਂ ਗੁਰੂ ਜੀ ਦੇ ਅੱਗੇ ਕਹਿੰਦੇ ਜਾਂ ਤਾਂ ਇਸਲਾਮ ਕਬੂਲ ਕਰ ਲਓ ਜਾਂ ਕਰਾਮਤ ਦਿਖਾਓ ਜਾਂ ਫਿਰ ਸ਼ਹੀਦ ਹੋਣ ਲਈ ਤਿਆਰ ਹੋ ਜਾਓ ਮੈਂ ਸ਼ਹੀਦ ਲਬਜ ਵਰਤੇ ਅਗਰਮਖੋ ਸਾਡਾ ਬਾਪੂ ਉਹਨਾਂ ਕਿਹਾ ਵਗੇ ਜੇ ਮਰਨ ਲਈ ਤਿਆਰ ਹੋ ਜਾਵੋ ਸਤਿਗੁਰੂ ਕਹਿੰਦੇ ਇਸਲਾਮ ਇਹ ਤਾਂ ਕਦੇ ਹੋ ਨਹੀਂ ਸਕਦਾ ਕਰਾਮਾਤ ਨਹੀਂ ਵਿਖਾਉਣੀ ਹਾਂ ਸ਼ਹੀਦਾਂ ਲਈ ਪਿਆਰ ਇੱਥੇ ਕਈ ਤਰ੍ਹਾਂ ਦੇ ਵਿੱਚ ਤਸੀਹੇ ਦਿੱਤੇ ਸਤਿਗੁਰੂ ਜੀ ਨੂੰ ਸਤਗੁਰ ਦੇ ਨਾਲ ਜੋ ਸਿੰਘ ਗ੍ਰফতার ਕੀਤੇ ਸਨ ਭਾਈ ਮਤੀਦਾ ਜੀ ਸਤਗੁਰ ਦੀ ਅੱਖਾਂ ਦੇ ਸਾਹਮਣੇ ਅੜੇ ਨਾਲ ਚੀਰਿਆ ਗਿਆ ਜੀ ਸ਼ਾਇਦ ਗੁਰੂ ਡੋਲ ਜਾਵੇ ਇਸਲਾਮ ਕਬੂਲ ਕਰ ਲਵੇ ਇਹਦੇ ਸਿੱਖਾਂ ਨੂੰ ਤੁਸੀਂ ਇਹ ਦਿੰਦੇ ਆ ਬਾਣੀ ਪੜਦੇ ਆ ਪੜਦੇ ਆ ਭਾਈ ਮਤੀਦਾ ਜੀ ਸ਼ਹੀਦ ਹੋ ਗਏ ਭਾਈ ਦਿਆਲਾ ਜੀ ਨੂੰ ਉਬਲ ਦੀ ਦੇਖ ਕੇ ਬਿਠਾਇਆ ਗਿਆ ਬਾਣੀ ਪੜਦੇ ਆ ਪੜਦੇ ਆ ਭਾਈ ਦਿਆਲਾ ਜੀ ਵੀ ਸ਼ਹੀਦ ਹੋ ਗਏ ਭਾਈ ਸਤੀਦਾ ਜੀ ਨੂੰ ਚ ਰੂਜ ਲਪੇਟ ਕੇ ਸ਼ਹੀਦ ਕੀਤਾ ਗਿਆ ਇਤਨੇ ਗੁਰਸਿੱਖ ਇਤਨੇ ਗੁਰੂ ਕੇ ਲਾਲ ਗੁਰਤੇਗ ਬਹਾਦਰ ਪਿਤਾ ਜੀ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਏ ਤਿੰਨੇ ਸ਼ਹੀਦ ਹੋ ਗਏ ਦਿਲ ਕਰਦਾ ਗੁਰਮੁਖੀ ਇਥੇ ਪੰਕਤੀਆਂ ਪੜ੍ਹੀਏ ਹਾਰੇ ਨਾਲ ਜੀ ਰਿਆ ਗਿਆ ਉਮਲ ਦੀ ਦੇਖ ਤੇ ਭਾਈ ਦੇ ਅੱਲਾ ਜੀ ਨੂੰ ਭਾਈ ਸਤੀਦਾ ਨੂੰ ਰੂਜ ਲਪੇਟ ਕੇ ਇਤਨੇ ਗੁਰ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਆਓ ਬਿਆਰ ਦੇ ਭਾਣੇ ਵੀ ਕਾਜੇ ਦੇਖ ਰਹੇ ਹੋ ਭਾਵੇਂ ਇੱਥੇ ਬੈਠੇ ਹੋ ਗੁਰਦੇਵ ਭੱਤਰ ਦੀ ਬਾਣੀ ਦੀਆਂ ਭਗਤੀਆਂ ਜਿਉਂ ਪਾਣੀ ਸੰਗ ਪਾਣੀ ਜਿਉਂ ਪਾਣੀ ਸੰਗ ਪਾਣੀ ਜਿਉਂ ਪਾਣੀ ਸੰਗ ਪਾਣੀ ਜਿਉਂ ਪਾਣੀ ਸੰਗ ਪਾਣੀ ਜਿਉਂ ਪਾਣੀ ਪਾਣੀ ਸੰਗ ਪਾਣੀ ਜੋ ਪਾਣੀ ਸੰਗ ਪਾਣੀ ਨਾਨਕ ਲੀਨ ਪਇਓ ਗੋਬਿੰਦ ਸਿਉ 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 ਜਿਉ ਪਾਣੀ ਸੰਗ ਪਾਣੀ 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 ਜੋ ਪਾਣੀ ਸੰਗ ਪਾਣੀ ਜੋ ਪਾਣੀ ਸੰਗ ਪਾਣੀ ਜੋ ਪਾਣੀ ਸੰਗ ਪਾਣੀ ਗੁਰ ਕਿਰਪਾ ਜੇ ਨਰ ਕੋ ਕੀਨੀ ਤੈ ਇਹ ਜੁਗਤ ਪਛਾਨੀ ਨਾਨਕ ਲੀਲ ਭਇਓ ਗੋਬਿੰਦ ਸਿੰਘ ਜਿਉ ਪਾਣੀ ਸੰਗ ਪਾਣੀ ਇਤਨੇ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਫਿਰ ਸ਼ਬਾਈ ਗੁਰਤੇਗ ਬਹਾਦਰ ਜੀ ਕੋਲ ਆਏ ਮਾੜਾ ਹਜੇ ਵੀ ਸਮਾਂ ਹੈ ਇਸਲਾਮ ਕਬੂਲ ਕਰ ਲਓ ਤੁਹਾਨੂੰ ਡਰ ਨਹੀਂ ਲੱਗਦਾ ਮਾਉ ਤੋਂ ਗੁਰਤੇਗ ਬਹਾਦਰ ਜੀ ਕਹਿੰਦੇ ਪੈ ਕਾ ਹੁਕੂ ਦੇਤ ਨਹਿ ਨਹਿ ਪਹਿਮਾਨਤ ਕਾਨ ਨਾ ਅਸੀਂ ਕਿਸੇ ਨੂੰ ਡਰਾਉਂਦੇ ਆ ਨਾ ਕਿਸੇ ਕੋਲ ਡਰਦੇ ਆ ਅਖੀਰ ਗੁਰਤੇਗ ਬਹਾਦਰ ਜੀ ਨੂੰ ਵੀ ਤਰਨਵਾਲਾ ਤੋਂ ਸੀਜਦਾ ਕਰਕੇ ਸ਼ਹੀਦ ਕੀਤਾ ਗਿਆ ਇਹ ਦੁਨੀਆ ਦਾ ਪਹਿਲੇ ਰੱਬਰ ਨੇ ਧੰਨ ਧੰਨ ਸ੍ਰੀ ਗੁਰਤੇਗ ਬਾਦਰ ਪਿਤਾ ਜੀ ਸੰਸਾਰ ਦੇ ਪਹਿਲੇ ਰੱਬਰ ਨੇ ਜਿਨ੍ਹਾਂ ਦੇ ਧਰ ਦਾ ਸੰਸਕਾਰ ਵੱਖਰਾ ਤੇ ਸੀਸ ਦਾ ਸੰਸਕਾਰ ਵੱਖਰਾ ਹੋਇਆ ਹੋਵੇ ਗੁਰਤੇਗ ਬਾਦਰ ਪਿਤਾ ਜੀ ਤੁਹਾਡੇ ਤੋਂ ਸਦਕੇ ਜਾਈਏ ਤੁਹਾਡੇ ਤੋਂ ਉਸਕੇ ਜਾਈਏ ਧਰਮ ਸਾਰੇ ਹੀ ਸਤਕਾਰਯੋਗ ਨੇ ਦਾਸ ਪੁੱਤਰ ਦੀ ਗਰਮਕੋ ਕਿਸੇ ਹੋਰ ਧਰਮ ਨੂੰ ਪੜਦਾ ਹੈ ਬਿਆਸੀ ਨਾਉ ਨਹੀਂ ਲੈਣਾ ਉਹ ਧਰਮ ਦੇ ਪੈਗੰਬਰ ਰਹਿਬਰ ਤੁਰੇ ਜਾ ਰਹੇ ਨੇ ਨਾਲ ਚੇਲੇ ਉਹਨਾਂ ਦੇ ਤੁਰੇ ਜਾ ਰਹੇ ਨੇ ਪਿੱਛੋਂ ਇੱਕ ਬਜ਼ੁਰਗ ਮਾਈ ਨੇ ਆਵਾਜ਼ ਮਾਰੀ ਪੁੱਤਰ ਰੁਕ ਜਾ ਉਹਨਾਂ ਨੇ ਵੇਖਿਆ ਪਿੱਛੋਂ ਆਵਾਜ਼ ਪਈ ਲੋਗ ਪਿੱਛੇ ਘੁੰਮ ਕੇ ਵੇਖਿਆ ਕਿ ਬਜ਼ੁਰਗ ਮਾਈ ਆਵਾਜ਼ ਪਈ ਮਾਰਦੀ ਹੈ ਕੋਲ ਗਈ ਹਾਂ ਮਾਈ ਦੱਸ ਪੁੱਤਰ ਮੈਂ ਦੁਖਿਆਰੀ ਔਰਤ ਹਾਂ ਪੁੱਤਰ ਮੈਂ ਦੁਖਿਆਰੀ ਔਰਤ ਹਾਂ ਮਾਈ ਤੂੰ ਕੌਣ ਹੈ ਪੁੱਤਰ ਮੈਂ ਦੁਖਿਆਰੀ ਔਰਤਾਂ ਮੇਰਾ ਦੁੱਖ ਦੂਰ ਕਰ ਓ ਮਾਈ ਤੂੰ ਕੌਣ ਹੈ ਪੁੱਤਰ ਮੈਂ ਦੁਖਿਆਰੀ ਔਰਤਾਂ ਓ ਮਾਈ ਮੇਰੇ ਕਹਿੰਦਾ ਇਹ ਮਤਲਬ ਨਹੀਂ ਮੇਰੇ ਕਹਿੰਦਾ ਇਹ ਮਤਲਬ ਤੂੰ ਕਿਸ ਧਰਮ ਨਾਲ ਸੰਬੰਧ ਰੱਖਦੀ ਆ ਉਨੇ ਆਪਣਾ ਧਰਮ ਦੱਸਿਆ ਜੀ ਉਸ ਬਜ਼ੁਰਗ ਮਾਈ ਨੇ ਆਪਣਾ ਧਰਮ ਦੱਸਿਆ ਜਦੋਂ ਆਪਣਾ ਧਰਮ ਦੱਸਿਆ ਨਾ ਅੱਗੋਂ ਉਹ ਰੈਬਰ پیغمبر ਦੋਂਗੇ ਅਪਜੋਰ ਨੇ ਕਹਿੰਦੇ ਮਾਈ ਮੈਨੂੰ ਮਾਫ ਕਰੀ ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ ਸੁਣਿਓ ਗੱਲ ਜੋ ਘਰਾਂ ਚ ਬੈਠ ਕੇ ਵੇਖਦੇ ਤੁਹਾਨੂੰ ਵੀ ਮਾਨ ਆਵੇਗਾ ਆਪਣੇ ਪਿਤਾ ਗੁਰ ਤੇਗ ਬਹਾਦਰ ਜੀ ਤੇ ਤੁਸੀਂ ਵੀ ਵਾਰ-ਵਾਰ ਬਲਿਹਾਰੇ ਜਾਓ ਗੁਰੂ ਤੇਗ ਬਹਾਦਰ ਜੀ ਤੋਂ ਮਾਈ ਮੈਨੂੰ ਮਾਫ਼ ਕਰੀ ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ ਕਿਉਂ ਕਿਉਂਕਿ ਮਾਈ ਤੇਰਾ ਧਰਮ ਹੋਰ ਹੈ ਤੇ ਮੇਰਾ ਧਰਮ ਹੋਰ ਹੈ ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ ਇੱਧਰ ਗੁਰਤੇਗ ਬਹਾਦਰ ਜੀ ਵਾਹ ਜਿਨ੍ਹਾਂ ਦੀ ਪਕੜੀਏ ਸਿਰ ਦੀ ਜੇ ਵਾਹਨਾ ਛੋੜੀਏ ਇੱਕ ਹੋਰ ਧਰਮ ਨੂੰ ਦਾਸ ਕੋ ਮੁੱਖੋ ਪੜਦਾ ਬਿਆਸੀ ਗੁਰੂ ਜੀ ਕਿਰਪਾ ਦੇ ਨਾਲ ਸਾਰੇ ਹੀ ਧਰਮ ਸਤਿਕਾਰਯੋਗ ਨੇ ਉਹ ਧਰਮ ਦੇ ਪੈਗੰਬਰ ਉਹਨਾਂ ਦੇ ਸਕੇ ਚਾਚਾ ਜੀ ਬਿਮਾਰ ਹੋ ਗਏ ਉਹ ਪਤਾ ਲੈਣ ਵਾਸਤੇ ਗਏ ਜੀ ਜਦੋਂ ਪਤਾ ਲੈਣ ਵਾਸਤੇ ਗਏ ਨਾ ਹੁਣ ਚਾਚਾ ਜੀ ਬਿਮਾਰ ਨੇ ਅਖੀਲਾ ਸਮਾਂ ਹੈ ਪਤਾ ਕੀ ਕਹਿੰਦੇ ਆਪਣੇ ਚਾਚਾ ਜੀ ਨੂੰ ਕਹਿੰਦੇ ਚਾਚਾ ਜੀ ਮੈਨੂੰ ਮਾਫ਼ ਕਰਿਓ ਮੈਂ ਤੁਹਾਨੂੰ ਦੋਜਗ ਦੀ ਅੱਗ ਤੋਂ ਨਹੀਂ ਬਚਾ ਸਕਦਾ ਪਾਪਤਾਂ ਨੂੰ ਨਰਕਾਂ ਤੋਂ ਨਹੀਂ ਬਚਾ ਸਕਦਾ ਚਾਚਾ ਕੋ ਹਰਾਨ ਹੋ ਗਿਆ ਉਹ ਮੇਰਾ ਭਤੀਜਾ ਅਵਤਾਰ ਹੋਵੇ ਪੈਗੰਬਰ ਹੋਵੇ ਇਹ ਮੈਨੂੰ ਕੀ ਕਹਿੰਦਾ ਮੈਂ ਦੋਜਗ ਦੀ ਅੱਗ ਤੋਂ ਨਹੀਂ ਬਚਾ ਸਕਦਾ ਨਰਕਾਂ ਤੋਂ ਬਚਾ ਸਕਦਾ ਚਾਚਾ ਜੀ ਮੈਨੂੰ ਮਾਫ ਕਰਿਓ ਤੁਹਾਨੂੰ ਮੈਂ ਦੋਜਗ ਦੀ ਅੱਗ ਤੋਂ ਨਹੀਂ ਬਚਾ ਸਕਦਾ ਵੀ ਕਿਉਂ ਕਹਿੰਦੇ ਚਾਚਾ ਜੀ ਤੁਸੀਂ ਸਾਰੀ ਉਮਰ ਮੈਨੂੰ ਪੈਗੰਬਰ ਨਹੀਂ ਮੰਨਿਆ ਪਾਪ ਤੁਹਾਡੀ ساری ਉਮਰ ਮੇਰੇ ਤੇ ਸ਼ਰਦਾ ਨਹੀਂ ਬੱਜੀ ساری ਉਮਰ ਮੈਨੂੰ ਪੈਗੰਬਰ ਨਹੀਂ ਮੰਨਿਆ ਰਹਿਬਰ ਨਹੀਂ ਮੰਨਿਆ ਤੋਂ ਮੈਂ ਦੋਜਗ ਦੀ ਅੱਗ ਤੋਂ ਨਹੀਂ ਬਚਾ ਸਕਦਾ ਇੱਧਰ ਗੁਰਤੇਗ ਬਹਾਦਰ ਪਿਤਾ ਜੀ ਨਾ ਤਿਲਕ ਲਗਾਉਂਦੇ ਨੇ ਨਾ ਜਨੂ ਪਾਉਂਦੇ ਨੇ ਪਰ ਤਿਲਕ ਜੰਜੂ ਦੀ ਖਾਤਰ ਬਲੀਦਾਨ ਦਿੱਤਾ ਬਾ ਜਿੰਨਾ ਦੀ ਪਕੜੀਏ ਸਿਰ ਦੀ ਜੇ ਬਾਣਾ ਛੋੜੀਏ ਇੱਥੇ ਪੰਕਤੀਆਂ ਪੜਨੀਆਂ ਪੈਣਗੀਆਂ ਗੁਰਮਖੋ ਕਿਹੜੀਆਂ ਗੁਰਪੂਰਾ ਨਿਰਵੈਰ ਹੈ ਗੁਰਪੂਰਾ ਨਿਰਵੈਰ ਹੈ ਮੁਖ ਤਾਰੇ ਨਿੰਦਕ ਧੋਖੀ ਵੇ ਮੁਖ ਤਾਰੇ ਨਿੰਦਕ ਧੋਖੀ ਵੇ ਮੁਖ ਤਾਰੇ ਗੁਰਪੁਰਾ ਨਿਰਵੈਰ ਹੈ ਗੁਰਪੁਰਾ ਨਿਰਵੈਰ ਹੈ ਗੁਰਪੁਰਾ ਨਿਰਵੈਰ ਹੈ ਗੁਰਪੁਰਾ ਨਿਰਵੈਰ ਹੈ ਦੇਖ ਲਓ ਐਡੀ ਨਿਰਵੈਰਤਾ ਇਕ ਉਹ ਧਰਮ ਹੈ ਮਾਈ ਮੈਨੂੰ ਮਾਫ਼ ਕਰੀ ਮੈਂ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ ਕਿਉਂ ਤੇਰਾ ਧਰਮ ਹੋਰ ਮੇਰਾ ਧਰਮ ਹੋਰ ਹੈ ਇੱਕ ਉਹ ਧਰਮ ਹੈ اے ਚਾਚਾ ਜੀ ਮੈਨੂੰ ਮਾਫ਼ ਕਰਿਓ ਤੁਹਾਨੂੰ ਦੋਜਕ ਦੀ ਅੱਗ ਤੋਂ ਨਹੀਂ ਬਚਾ ਸਕਦਾ ਪਰ ਇੱਧਰ ਗੁਰ ਤੇਗ ਬਹਾਦਰ ਜੀ ਸਦਕੇ ਜਾਈਏ ਅਸ਼ਕੇ ਜਾਈਏ ਵੇਖੋ ਗੁਰਮਖੋ ਜਨੇਊ ਦੀ ਖਾਤਰ ਤਿਲਕ ਦੀ ਖਾਤਰ ਗੁਰਮਖੋ ਆਪ ਨਾ ਜਨੇਊ ਪਾਉਂਦੇ ਨਾ ਤਿਲਕ ਨਾ ਲਗਾਉਂਦੇ ਨੇ ਪਰ ਉਹਨਾਂ ਦੀ ਖਾਤਰ ਸ਼ਹੀਦੀ ਦਿੱਤੀ ਬਲੀਦਾਨ ਦਿੱਤਾ ਮੱਲੇ ਦਾਨ ਦੱਸਤਾ ਪੰਡਿਤ ਮਦਨ ਮੋਨ ਮਾਲਵੀ ਜੀ ਹੋਏ ਦੇ ਘਰ ਮ ਕੋ ਜਦੋਂ ਬਨਾਰਸ ਯੂਨੀਵਰਸਿਟੀ ਦਾ ਉਦਘਾਟਨ ਸੀ ਨਾ ਬਨਾਰਸ ਯੂਨੀਵਰਸਿਟੀ ਦਾ ਉਦਘਾਟਨ ਬੜੇ-ਬੜੇ ਵਿਦਵਾਨ ਸੱਦੇ ਉਹਨਾਂ ਨੇ ਜੀ ਬਹੁਤ ਵਿਦਵਾਨ ਗਏ ਭਾਈ ਵੀਰ ਸਿੰਘ ਜੀ ਵੀ ਗਏ ਹੋਰ ਵਿਦਵਾਨ ਗਏ ਸਾਰੀਆਂ ਕੌਮਾਂ ਦੇ ਵਿਦਵਾਨ ਗਏ ਜਦੋਂ ਸਟੇਜ ਤੇ ਪੰਡਿਤ ਮਦਨ ਮੋਨ ਮਾਲਵੀਆ ਜੀ ਆਏ ਨਾ ਉਹ ਸਮਾਂ ਮਿਲਿਆ ਉਹਨਾਂ ਨੂੰ ਸਟੇਟ ਯਾਗੀ ਅੱਜ ਜੁੜ ਕੇ ਕਹਿੰਦੇ ਮੇਰੇ ਹਿੰਦੂ ਵੀਰੋ ਹਿੰਦੂ ਵੀਰੋ ਹਰ ਵੇਲੇ ਗੁਰਤੇਗ ਬਹਾਦਰ ਜੀ ਦਾ ਸ਼ੁਕਰਾਨਾ ਕਰਿਆ ਕਰੋ ਹਰ ਵੇਲੇ ਅੱਗੋ ਸੰਗਤ ਨੂੰ ਆਵਾਜ਼ ਵੀ ਕਿਉਂ ਹਰ ਵੇਲੇ ਸ਼ੁਕਰਾਨਾ ਕਿਉਂ ਕਰੀਏ ਕਹਿੰਦੇ ਜਿਹੜਾ ਇਹ ਜਨੇਊ ਪਾਇਆ ਨਾ ਅਸੀਂ ਜਨੇਊ ਪਾਇਆ ਇਹਨੂੰ ਆਮ ਧਾਗੇ ਦਾ ਜਨੇਊ ਨਾ ਸਮਝਿਓ ਇਹ ਗੁਰਤੇਗ ਬਹਾਦਰ ਦੀਆਂ ਅੰਦਰਾਂ ਨੇ ਇਹ ਗੁਰਤੇਗ ਬਹਾਦਰ ਪਿਤਾ ਜੀ ਦੀਆਂ ਅੰਦਰਾਂ ਨੇ ਜਿਹੜਾ ਅਸੀਂ ਮੱਥੇ ਤੇ ਤਿਲਕ ਲਗਾਉਂਦੇ ਆ ਨਾ ਇਹਨੂੰ ਆਮ ਕੇਸਰ ਦਾ ਤਿਲਕ ਨਾ ਸਮਝਿਓ ਇਹ ਗੁਰਤੇਗ ਬਹਾਦਰ ਦਾ ਪਵਿੱਤਰਤਾ ਲਹੂ ਹੈ ਜੇ ਗੁਰਤੇਗ ਬਹਾਦਰ ਸ਼ਹੀਦੀ ਨਾ ਦਿੰਦੇ ਨਾ ਅਸੀਂ ਇਹ ਜਨੂਪਾ ਸਕਦੇ ਨਾ ਅਜ ਤਿਲਕ ਲਗਣਾ ਸੀ ਹਰ ਵੇਲੇ ਗੁਰਤੇਗ ਬਹਾਦਰ ਦਾ ਸ਼ੁਕਰਾਨਾ ਕਰਿਆ ਕਰੋ ਮਿਹਰੇ ਹਿੰਦੂ ਵੀਰੋ ਯਤਨ ਕਰਿਓ ਆਪਣਾ ਇੱਕ ਬੱਚੇ ਨੂੰ ਸਿੱਖ ਬਣਾਇਓ ਘਟੋ ਘਟ ਆਪਣੇ ਇੱਕ ਬੱਚੇ ਨੂੰ ਸਿੱਖ ਬਣਾਇਓ ਸਿੱਖੀ ਨਾਲ ਜੋੜਿਓ ਤਾਂ ਕਿ ਅਸੀਂ ਗੁਰਤੇਗ ਬਹਾਦਰ ਦਾ ਸ਼ੁਕਰਾਨਾ ਕਰ ਸਕੀਏ ਇੱਕ ਹੋਰ ਵਿਦਵਾਨ ਗੁਰੂ ਕੋ ਲਿਖਦਾ ਦਸ ਮੁਫਤੀ ਕਰਨ ਲੱਗਾ ਜੀ ਹੋਣਾ ਉਹ ਕਹਿੰਦਾ ਮੇਰੇ ਹਿੰਦੂ ਵੀਰੋ ਜਦੋਂ ਵੀ ਮੰਦਰ ਦੀ ਦਲੀਜ ਤੇ ਪਰ ਜਾਓ ਨਾ ਇੱਕ ਵਾਰ ਅੰਦਰੋਂ ਗੁਰਤੇਗ ਬਹਾਦਰ ਨੂੰ ਧੰਨ ਗਾਇਆ ਕਰੋ ਕਲ ਸੁਣਿਓ ਜਦੋਂ ਵੀ ਮੰਦਰ ਦੀ ਦਲੀਜੇ ਉੱਪਰ ਜਾਓ ਪਾ ਮੰਦਰ ਦੇ ਦਰਵਾਜ਼ੇ ਤੇ ਜਦੋਂ ਵੀ ਜਾਓ ਗੁਰਤੇਗ ਬਹਾਦਰ ਨੂੰ ਅੰਦਰੋਂ ਇੱਕ ਵਾਰ ਧੰਨ ਗਾਇਆ ਦਿਆ ਕਰੋ ਇਸੇ ਪੁੱਛੇ ਵੀ ਕਿਉਂ ਅਗੋ ਉਹ ਵਿਦਵਾਨ ਲਿਖਦਾ ਕਹਿੰਦੇ ਕਸ਼ਮੀਰ ਤੋਂ ਲੈ ਕੇ ਕੰਨਿਆ ਕਮਾੜੀ ਤੱਕ ਜਿੰਨੇ ਵੀ ਮੰਦਰ ਨੇ ਕਸ਼ਮੀਰ ਤੋਂ ਲੈ ਕੇ ਕੰਨਿਆ ਕਮਾੜੀ ਤੱਕ ਜਿੰਨੇ ਵੀ ਮੰਦਰ ਨੇ ਜਿਨ੍ਹਾਂ ਵਿੱਚ ਅੱਜ ਆਵਾਜ਼ ਆਉਂਦੀ ਹੈ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜਾਂ ਹਰ ਹਰ ਮਹਾਦੇਵ ਹਰ ਹਰ ਮਹਾਦੇਵ ਜਾਂ ਹਰੇ ਕ੍ਰਿਸ਼ਨ ਹਰੇ ਰਾਮ ਜਿੰਨਾ ਮੰਦਰਾਂ 'ਚ ਇਹ ਆਵਾਜ਼ਾਂ ਆਉਂਦੀਆਂ ਨੇ ਨਾ ਜੇ ਗੁਰੂ ਤੇਗ ਬਹਾਦਰ ਸ਼ਹੀਦੀ ਨਾ ਦਿੰਦੇ ਅੱਜ ਇਹ ਆਵਾਜ਼ਾਂ ਨਹੀਂ ਆਉਣੀਆਂ ਅਸਨ ਹੋੜੀ ਆਵਾਜ਼ਾਂ ਆਉਣੀਆਂ ਅਸਨ ਤੁਹਾਨੂੰ ਪਤਾ ਕੀ ਆਵਾਜ਼ਾਂ ਆਉਣੀਆਂ ਅਸਨ ਅੱਜ ਹੋੜੀ ਆਵਾਜ਼ਾਂ ਆਉਣੀਆਂ ਅਸਨ ਉਹ ਮੇਰੇ ਹਿੰਦੂ ਵੀਰੋ ਜਦੋਂ ਵੀ ਮੰਦਰ ਦੀ ਦਲੀ ਤੇ ਪਰ ਜਾਓ ਮੰਦਰ ਦੇ ਦਰਵਾਜ਼ੇ ਤੇ ਜਾਓ ਇੱਕ ਵਾਰ ਅੰਦਰੋਂ ਗੁਰੂ ਤੇਗ ਬਹਾਦਰ ਨੂੰ ਧੰਨ ਕਹਿ ਦਿਆ ਕਰੋ ਘਰ ਮੁਖ ਇਹ ਗੁਰੂ ਤੇਗ ਬਹਾਦਰ ਜੀ ਨਰਵੈਰ ਨੇ ਫਿਰਦਾਸ ਬੇਨਤੀ ਕਰੇ ਧਰਮ ਸਾਰੇ ਸਤਗਾਰ ਜੋਗ ਨੇ ਚੰਗੇ ਨੇ ਇੱਕ ਉਹ ਧਰਮ ਗੁਰਮੁਖੋ ਜੋ ਸੁਣਿਆ ਤੁਸੀਂ ਮਾਈ ਮੈਨੂੰ ਮਾਫ ਕਰੀ ਤੇਰਾ ਦੁੱਖ ਦੂਰ ਨਹੀਂ ਕਰ ਸਕਦਾ ਤੇਰਾ ਧਰਮ ਹੋਰ ਮੇਰਾ ਧਰਮ ਹੋਰ ਹੈ ਇੱਕ ਉਹ ਚਾਚਾ ਜੀ ਮੈਨੂੰ ਮਾਫ ਕਰਿਓ ਤੁਹਾਨੂੰ ਦੁਜਕ ਦੀ ਅੱਗ ਤੋਂ ਨਹੀਂ ਬਚਾ ਸਕਦਾ ਕਿਉਂ ਤੁਸੀਂ ਸਾਰੀ ਉਮਰ ਮੈਨੂੰ ਪਗੰਬਰ ਨਹੀਂ ਮੰਨਿਆ ਇੱਧਰ ਗੁਰ ਤੇਗ ਬਹਾਦਰ ਜੀ ਬਾਹ ਜਿੰਨਾ ਦੀ ਪਕੜੀਏ ਸਿਰ ਦੀ ਜੇ ਬਾਹ ਨਾ ਛੋੜੀਏ ਵਿਚਾਰ ਕਰਦੇ ਆ ਇੱਕ ਨੇ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ ਸਤਗੁਰੂ ਬਖਸ਼ਣ ਜੋਗ ਨੇ ਸਤਗੁਰੂ ਸਾਧ ਸੰਤ ਬਖਸ਼ਣ ਜੋਗ ਹੈ ਬਖਸ਼ਦੀ ਹੋ ਦੋ ਅਸੀਸ ਦੋਵੇਂ ਹੱਥ ਜੋ ਕੇ ਪ੍ਰਮਾਣੋ ਫਤੇ ਪਿਆਰ ਦੇਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤੇ